ਉਸ ਨੂੰ ਮੁੱਖ ਰੱਖਦਿਆਂ ਸ਼ਤਾਬਦੀ ਨੂੰ 13 ਤਰੀਕ ਤੋਂ ਲਗਾਤਾਰ ਜਿਹੜੇ ਆ ਨਿਰੰਤਰ ਲੰਗਰ ਚੱਲ ਰਹੇ ਆ। ਲੱਖਾਂ ਹੀ ਸੰਗਤਾਂ ਜਿਹੜੀਆਂ ਆ ਕੇ ਲੰਗਰ ਛਕ ਰਹੀਆਂ ਹਨ। ਬਾਬਾ ਜੀ ਦਾ ਹੁਕਮ ਸੀ ਕਿ ਜਿਸ ਤਰ੍ਹਾਂ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਦਿਨ ਮਨਾਉਂਦੇ ਹਾਂ, ਇਹ ਸਾਡੇ ਗੁਰੂਆਂ ਦਾ ਦਿਨ ਜਿਹੜੇ ਆ ਧੂਮ-ਧਾਮ ਨਾਲ ਵੱਡੇ ਪੱਧਰ 'ਤੇ ਮਨਾਏ ਜਾਣੇ ਚਾਹੀਦੇ ਆ। ਉਹਨਾਂ ਨੂੰ ਮੁੱਖ ਰੱਖਦਿਆਂ ਹੋਏ 36 ਪ੍ਰਕਾਰ ਦੇ ਭੋਜਨ ਜਿਹੜੇ ਆ ਉਹ ਤਿਆਰ ਕੀਤੇ ਜਾਂਦੇ ਆ। ਜਦੋਂ ਸੰਤ ਬਾਬਾ ਨਿਧਾਨ ਸਿੰਘ ਜੀ ਆਪਣੀ ਸੇਵਾ ਸਿਮਰਨ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਵੀ ਬੜਾ ਦੱਖਣ ਦੇ ਲੋਕਾਂ ਨੇ ਕੁੱਟਿਆ ਮਾਰਿਆ ਉਹਨਾਂ ਨੂੰ। ਉਸ ਤੋਂ ਬਾਅਦ ਦੇ ਵਿੱਚ ਦਸਵੇਂ ਪਿਤਾ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਔਰ ਜਦੋਂ ਦਰਸ਼ਨ ਦਿੱਤੇ ਤੇ ਵਰ ਦਿੱਤਾ ਉਹਨਾਂ ਨੂੰ ਕਿ ਖੀਸਾ ਮੇਰਾ ਤੇ ਹੱਥ ਤੇਰਾ। ਅੱਜ ਉਹ ਗੁਰੂ ਸਾਹਿਬ ਦਾ ਖੀਸਾ ਵਰਤ ਰਿਹਾ,
ਤੇ ਡਾਕਟਰਾਂ ਦੇ ਵੱਲੋਂ ਬੱਚਿਆਂ ਨੂੰ ਜਾਂ ਪਰਿਵਾਰਾਂ ਨੂੰ ਕਿਹਾ ਜਾਂਦਾ ਕਿ ਫਾਸਟ ਫੂਡ ਦੀ ਵਰਤੋਂ ਨਾ ਕਰੋ, ਲੰਗਰ ਦੇ ਵਿੱਚ ਫਾਸਟ ਫੂਡ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਸਮਝਿਆ ਜਾਵੇ?
ਕਿਉਂਕਿ ਅੱਜ ਕੱਲ੍ਹ ਸਮੇਂ ਦੇ ਹਿਸਾਬ ਦੀ ਲੋੜ ਹੈ। ਜੋ ਸਮਾਂ ਚੱਲ ਰਿਹਾ ਉਸ ਹਿਸਾਬ ਨਾਲ ਲੋਕਾਂ ਦੀ ਮੰਗ ਵੀ ਆ ਔਰ ਲੋਕਾਂ ਦੀ ਮੰਗ ਜਿਹੜੀ ਹੈ ਪੂਰੀ ਵੀ ਲੰਗਰਾਂ ਦੇ ਵਿੱਚ ਹੋ ਰਹੀ ਆ। ਕਿਸੇ ਕਿਸਮ ਦੀ ਕਮੀ ਨਾ ਰਵੇ, ਆਈ ਹੋਈ ਸੰਗਤ ਨੂੰ ਹਰ ਪ੍ਰਕਾਰ ਦਾ ਭੋਜਨ ਦੇ ਕੇ ਖੁਸ਼ ਰੱਖ ਕੇ ਹਰ ਤਰ੍ਹਾਂ ਦੀ ਖੁਸ਼ੀ ਲੈ ਕੇ ਗੁਰੂ ਘਰੋਂ ਉਹ ਜਾਵੇ, ਇਹ ਬੜਾ ਧਿਆਨ ਰੱਖਿਆ ਜਾਂਦਾ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ 450 ਸਾਲਾ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਜੋਤੀ ਜੋਤ ਦਿਵਸ। ਇਸੇ ਨੂੰ ਲੈ ਕੇ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਔਰ ਹਜੂਰ ਸਾਹਿਬ ਵਾਲੇ ਬਾਬਿਆਂ ਦਾ ਵੀ ਜ਼ਿਕਰ ਹੈ, ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ, ਉਹਨਾਂ ਦੇ ਵੱਲੋਂ ਵੀ 36 ਪ੍ਰਕਾਰ ਦੇ ਲੰਗਰ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਲਗਾਏ ਗਏ ਨੇ। ਜਸਵੀਰ ਸਿੰਘ ਸਾਡੇ ਨਾਲ ਨੇ, ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਗਾਤਾਰ ਕਈ ਦਿਨਾਂ ਤੋਂ ਸ਼ਤਾਬਦੀ ਦਿਹਾੜੇ ਦੇ ਮੌਕੇ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। 36 ਪ੍ਰਕਾਰ ਦੇ ਲੰਗਰ ਮੂੰਹ ਦੇ ਨਾਲ ਕਹਿ ਦੇਣਾ, ਪਰ ਕਿਤੇ ਨਾ ਕਿਤੇ ਬਹੁਤ ਵੱਡੇ ਉਪਰਾਲੇ ਤੇ ਵੱਡੇ ਉਦਮ ਹੋ ਜਾਂਦੇ ਨੇ। ਕਿਵੇਂ ਦੇਖਿਆ ਜਾਵੇ ਸਭ ਤੋਂ ਪਹਿਲਾਂ ਇਹਨਾਂ ਉਪਰਾਲਿਆਂ ਨੂੰ?
ਇਹ ਜੋ ਸ਼ਤਾਬਦੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਆ, ਗੁਰੂ ਅਮਰਦਾਸ ਸਾਹਿਬ ਮਹਾਰਾਜ ਦਾ ਜੋਤੀ ਜੋਤ ਦਿਵਸ ਤੇ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਹੈ। ਉਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਵੱਲੋਂ ਸ਼੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਮੁਖੀ ਜਿਹੜੇ ਨੇ ਇਸ ਸੰਸਥਾ ਦੇ, ਤੇ ਸ਼੍ਰੀ ਮਾਨ ਬਾਬਾ ਬਲਵਿੰਦਰ ਸਿੰਘ ਜੀ ਅਤੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਇਹ ਬਹੁਤ ਪਿਛਲੇ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸਨ ਸ਼ਤਾਬਦੀ ਸੰਬੰਧ ਦੇ ਵਿੱਚ। ਉਸ ਨੂੰ ਮੁੱਖ ਰੱਖਦਿਆਂ ਸ਼ਤਾਬਦੀ ਨੂੰ 13 ਤਰੀਕ ਤੋਂ ਲਗਾਤਾਰ ਜਿਹੜੇ ਆ ਨਿਰੰਤਰ ਲੰਗਰ ਚੱਲ ਰਹੇ ਆ। ਲੱਖਾਂ ਹੀ ਸੰਗਤਾਂ ਜਿਹੜੀਆਂ ਆ ਕੇ ਲੰਗਰ ਛਕ ਰਹੀਆਂ ਹਨ। ਬਾਬਾ ਜੀ ਦਾ ਹੁਕਮ ਸੀ ਕਿ ਜਿਸ ਤਰ੍ਹਾਂ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਦਿਨ ਮਨਾਉਂਦੇ ਹਾਂ, ਇਹ ਸਾਡੇ ਗੁਰੂਆਂ ਦਾ ਦਿਨ ਜਿਹੜੇ ਆ ਧੂਮ ਧਾਮ ਨਾਲ ਵੱਡੇ ਪੱਧਰ 'ਤੇ ਮਨਾਏ ਜਾਣੇ ਚਾਹੀਦੇ ਆ। ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ 36 ਪ੍ਰਕਾਰ ਦੇ ਭੋਜਨ ਜਿਹੜੇ ਆ ਉਹ ਤਿਆਰ ਕੀਤੇ ਜਾਂਦੇ ਆ, ਜਿਸ ਵਿੱਚ ਸਮੇਂ ਦੇ ਹਿਸਾਬ ਦੇ ਨਾਲ ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਹੋਰ ਦੂਜੇ ਜਿਹੜੇ ਪਦਾਰਥ ਨੇ ਉਹ ਵੀ ਸੰਗਤਾਂ ਨੂੰ ਜਿਹੜੇ ਆ ਛਕਾਏ ਜਾ ਰਹੇ ਹਨ।
ਇਹ ਪਹਿਲੀ ਵਾਰ ਆ ਜਾਂ ਇਸ ਤੋਂ ਪਹਿਲਾਂ ਵੀ? ਕਿਉਂਕਿ ਦਿਹਾੜੇ ਤੇ ਪਹਿਲਾਂ ਵੀ ਆਏ ਨੇ, ਗੁਰੂ ਨਾਨਕ ਸਾਹਿਬ ਦਾ ਜਿਹੜਾ ਸੀ ਸੁਲਤਾਨਪੁਰ ਲੋਧੀ ਦੇ ਵਿੱਚ ਬਹੁਤ ਵੱਡਾ ਦਿਹਾੜਾ ਮਨਾਇਆ ਗਿਆ, ਇਸ ਤੋਂ ਬਾਅਦ ਵੀ ਬਹੁਤ ਸਾਰੇ ਦਿਹਾੜੇ ਆਏ। ਇਹ ਪਹਿਲੀ ਵਾਰੀ ਹੋਇਆ ਗੋਇੰਦਵਾਲ ਸਾਹਿਬ ਦੇ ਵਿੱਚ ਇੰਨਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਜਾਂ ਫਿਰ ਇਸ ਤੋਂ ਪਹਿਲਾਂ ਵੀ ਕਰਦੇ ਰਹੇ ਹੋ?
ਨਹੀਂ, ਇਸ ਤਰ੍ਹਾਂ ਹੈ, ਇਹ ਬਹੁਤ ਸਾਲ ਪਹਿਲਾਂ ਰਾਜਸਥਾਨ ਦੀ ਧਰਤੀ 'ਤੇ ਬਾਬੇ ਧੰਨੇ ਦਾ ਦਿਨ ਮਨਾਇਆ ਗਿਆ ਸੀ। ਉਸ ਸਥਾਨ ਦੇ ਉੱਪਰ ਵੀ ਵੱਡੇ ਪੱਧਰ 'ਤੇ ਜਿਹੜੇ ਆ ਇਸੇ ਪ੍ਰਕਾਰ ਜਿਹੜੇ ਭੋਜਨ ਬਣਾਏ ਗਏ, ਜੋ ਅੱਜ ਕੱਲ੍ਹ ਭੋਜਨ ਅਸੀਂ ਆਮ ਜੋ ਚੱਲਦੇ ਨੇ। ਉਸ ਤੋਂ ਬਾਅਦ ਦੇ ਵਿੱਚ ਸੁਲਤਾਨਪੁਰ ਲੋਧੀ ਵਿਖੇ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਗਿਆ, ਉੱਥੇ ਵੀ ਵੱਡੇ ਪੱਧਰ ਦੇ ਉੱਪਰ ਜਿਹੜੇ ਆ ਪੀਜੇ ਬਰਗਰ ਦੇ ਲੰਗਰ ਲਾਏ ਗਏ। ਇਸੇ ਤਰ੍ਹਾਂ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਵੀ ਅੱਜ ਲਗਾਤਾਰ ਨਿਰੰਤਰ ਜਿਹੜਾ 13 ਤਰੀਕ ਤੋਂ ਚੱਲ ਰਿਹਾ।
ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਗੋਇੰਦਵਾਲ ਸਾਹਿਬ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਤੇ ਸੁਭਾਵਿਕ ਹੈ ਕਿ ਜਿਹੜਾ ਵੀ ਸ਼ਰਧਾਲੂ ਨਮਸਕਾਰ ਕਰਨ ਵਾਸਤੇ ਆਉਂਦਾ ਹੈ, ਉਹ ਪ੍ਰਸ਼ਾਦਾ ਛਕਦਾ ਹੈ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਛਕਣ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰਤ ਸਮਝਦਾ ਹੈ। ਔਰ ਕਿਵੇਂ ਦੇਖਿਆ ਜਾਵੇ ਇਸ ਚੀਜ਼ ਨੂੰ ਕਿ ਇੰਨਾ ਜ਼ਿਆਦਾ ਖਰਚਾ ਮੈਨੇਜ ਕਰਨਾ ਜਾਂ ਇਸ ਤਰੀਕੇ ਦੇ ਉਪਰਾਲਿਆਂ ਨੂੰ ਮੈਨੇਜ ਕਰਨਾ ਕਿੰਨੀ ਕੁ ਵੱਡੀ ਚੁਣੌਤੀ ਹੋ ਜਾਂਦੀ?
ਮੈਂ ਇੱਥੇ ਇੱਕ ਗੱਲ ਜ਼ਿਕਰ ਜੋ ਕਰਨੀ ਚਾਹੁੰਦਾ, ਤੁਹਾਡੇ ਨਾਲ ਇੱਕ ਮੈਂ ਗੱਲ ਸਾਂਝੀ ਕਰਨੀ ਚਾਹੁੰਦਾ। ਇਹ ਜੋ ਸੰਸਥਾ ਹੈ ਸੰਤ ਬਾਬਾ ਨਿਧਾਨ ਸਿੰਘ ਜੀ ਦੀ ਸੰਸਥਾ ਹੈ। ਜਦੋਂ ਸੰਤ ਬਾਬਾ ਨਿਧਾਨ ਸਿੰਘ ਜੀ ਆਪਣੀ ਸੇਵਾ ਸਿਮਰਨ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਵੀ ਬੜਾ ਦੱਖਣ ਦੇ ਲੋਕਾਂ ਨੇ ਕੁੱਟਿਆ ਮਾਰਿਆ ਉਹਨਾਂ ਨੂੰ। ਉਸ ਤੋਂ ਬਾਅਦ ਦੇ ਵਿੱਚ ਮੈਂ ਸ਼ਾਰਟ ਦੇ ਵਿੱਚ ਦੱਸਣਾ ਚਾਹੁੰਦਾ ਹਾਂ, ਦਸਵੇਂ ਪਿਤਾ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਔਰ ਜਦੋਂ ਦਰਸ਼ਨ ਦਿੱਤੇ ਤੇ ਵਰ ਦਿੱਤਾ ਉਹਨਾਂ ਨੂੰ ਕਿ ਖੀਸਾ ਮੇਰਾ ਤੇ ਹੱਥ ਤੇਰਾ। ਅੱਜ ਉਹ ਗੁਰੂ ਸਾਹਿਬ ਦਾ ਖੀਸਾ ਵਰਤ ਰਿਹਾ। ਜਿੱਥੇ ਵੀ ਕਿਤੇ ਲੰਗਰ ਚੱਲਦੇ ਆ, ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਤੇ ਸਾਰੇ ਸੰਸਥਾ ਦੇ ਜਥੇਦਾਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਔਰ ਉਹ ਅੱਜ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਤੁਸੀਂ ਦੇਖ ਰਹੇ ਆ, ਉਹ ਵਰਤ ਰਿਹਾ।
ਬਿਲਕੁਲ, ਇਹ ਵੀ ਸਵਾਲ ਇੱਕ ਰਹਿੰਦਾ ਕਿਉਂਕਿ ਕੋਈ ਵੀ ਜਿਹੜਾ ਸ਼ਖਸ ਹੈ ਲੰਗਰ ਦੇ ਉੱਪਰ ਕਿੰਤੂ ਪਰੰਤੂ ਨਹੀਂ ਕਰ ਸਕਦਾ, ਪਰ ਕਿਤੇ ਨਾ ਕਿਤੇ ਹਾਲ ਦੇ ਵਿੱਚ ਵੀ ਡਾਕਟਰੀ ਸਲਾਹਾਂ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਫਾਸਟ ਫੂਡ ਆ ਬਹੁਤ ਵੱਡੇ ਪੱਧਰ ਦੇ ਉੱਪਰ ਹਾਵੀ ਹੋ ਚੁੱਕਾ ਹੈ ਤੇ ਡਾਕਟਰਾਂ ਦੇ ਵੱਲੋਂ ਬੱਚਿਆਂ ਨੂੰ ਜਾਂ ਪਰਿਵਾਰਾਂ ਨੂੰ ਕਿਹਾ ਜਾਂਦਾ ਕਿ ਫਾਸਟ ਫੂਡ ਦੀ ਵਰਤੋਂ ਨਾ ਕਰੋ। ਲੰਗਰ ਦੇ ਵਿੱਚ ਫਾਸਟ ਫੂਡ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਸਮਝਿਆ ਜਾਵੇ?
ਦੇਖੋ, ਕਿੰਤੂ ਪਰੰਤੂ ਕਰਨਾ ਇੱਕ ਪ੍ਰਾਣੀ ਦਾ ਸੁਭਾਅ ਹੋ ਗਿਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਗੁਰੂ ਘਰਾਂ ਨੂੰ ਵੀ ਲੋਕ ਜਿਹੜੇ ਨਹੀਂ ਬਖਸ਼ ਰਹੇ। ਪਰੰਤੂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ, ਜਦੋਂ ਕਿਤੇ ਤੁਸੀਂ ਆਪਣੇ ਕਿਤੇ ਬੱਚੇ ਦਾ ਕੈਨੇਡਾ ਬੈਠੇ ਦਾ ਵੀ ਜਨਮ ਦਿਨ ਇੰਡੀਆ ਦੇ ਵਿੱਚ ਮਨਾਉਂਦੇ ਆ ਤੇ ਉੱਥੇ ਵੀ ਕੇਕ ਕੱਟਦੇ ਆ, ਤੇ ਜਿੱਥੇ ਗੁਰੂਆਂ ਨੇ ਸਾਨੂੰ ਦਿੱਤਾ ਸਾਰਾ ਕੁਛ ਆ ਤੇ ਉਹਨਾਂ ਲਈ ਸਾਰਾ ਕੁਝ ਕੁਰਬਾਨ ਆ, ਉੱਥੇ ਇਹ ਚੀਜ਼ਾਂ ਜਿਹੜੀਆਂ ਮਾਇਨੇ ਨਹੀਂ ਰਖਾਉਂਦੀਆਂ ਹੈਗੀਆਂ, ਕਿਉਂਕਿ ਅੱਜ ਕੱਲ੍ਹ ਸਮੇਂ ਦੇ ਹਿਸਾਬ ਦੀ ਲੋੜ ਹੈ। ਜੋ ਸਮਾਂ ਚੱਲ ਰਿਹਾ ਉਸ ਹਿਸਾਬ ਨਾਲ ਲੋਕਾਂ ਦੀ ਮੰਗ ਵੀ ਆ, ਔਰ ਲੋਕਾਂ ਦੀ ਮੰਗ ਜਿਹੜੀ ਹੈ ਪੂਰੀ ਵੀ ਲੰਗਰਾਂ ਦੇ ਵਿੱਚ ਹੋ ਰਹੀ ਹੈ। ਹਰ ਬੰਦਾ ਜਿਹੜਾ ਆ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਜਿਹੜਾ ਵੀ ਦਰਸ਼ਨ ਕਰਨ ਗੁਰੂ ਘਰ ਦੇ ਵਿੱਚ ਆ ਰਿਹਾ, ਉਹ ਬੜੀ ਖੁਸ਼ੀ ਦੇ ਨਾਲ ਪੀਜ਼ਾ ਬਰਗਰ ਛਕ ਕੇ ਬੜਾ ਖੁਸ਼ ਹੋ ਕੇ ਆਨੰਦ ਹੋ ਕੇ ਜਾ ਰਿਹਾ।
ਸੰਗਤ ਦੇ ਵੱਲੋਂ ਜਿਵੇਂ ਸੰਗਤ ਦੇ ਨਾਲ ਤੁਹਾਡਾ ਰਾਬਤਾ ਹੁੰਦਾ ਹੈ, ਤੁਸੀਂ ਗੁਰੂ ਘਰ ਦੇ ਸੇਵਾਦਾਰ ਹੋ, ਤੇ ਕੋਈ ਸੁਝਾਅ ਵੀ ਰਹਿੰਦੇ ਆ ਕਿ ਇਹਨਾਂ ਚੀਜ਼ਾਂ ਦੀ ਜਿਹੜੀ ਘਾਟ ਹੈ ਇਹਨੂੰ ਪੂਰਿਆ ਕੀਤਾ ਜਾਵੇ, ਜਿੱਥੇ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ, ਤੇ ਕੋਈ ਸੁਝਾਅ ਵੀ ਦਿੱਤੇ ਜਾਂਦੇ ਆ ਸੰਗਤ ਵੱਲੋਂ?
ਨਹੀਂ, ਦੇਖੋ, ਕੰਮ ਕਰਦਿਆਂ 100 ਕਮੀਆਂ ਰਹਿ ਜਾਂਦੀਆਂ, ਕੋਈ ਐਸੀ ਗੱਲ ਵੀ ਹੈ ਨਹੀਂ, ਪਰੰਤੂ ਫਿਰ ਵੀ ਬਹੁਤ ਖਿਆਲ ਰੱਖਿਆ ਜਾਂਦਾ ਆ ਕਿਸੇ ਕਿਸਮ ਦੀ ਕਮੀ ਨਾ ਰਵੇ। ਆਈ ਹੋਈ ਸੰਗਤ ਨੂੰ ਹਰ ਪ੍ਰਕਾਰ ਦਾ ਭੋਜਨ ਦੇ ਕੇ ਖੁਸ਼ ਰੱਖ ਕੇ ਹਰ ਤਰ੍ਹਾਂ ਦੀ ਖੁਸ਼ੀ ਲੈ ਕੇ ਗੁਰੂ ਘਰੋਂ ਉਹ ਜਾਵੇ, ਇਹ ਬੜਾ ਧਿਆਨ ਰੱਖਿਆ ਜਾਂਦਾ ਹੈ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਸੇਜ ਇਹੀ ਆ ਕਿ ਜੋ ਗੁਰੂਆਂ ਦਾ ਸੰਦੇਸ਼ ਆ ਸਾਡਾ, ਗੁਰੂ ਘਰ ਨਾਲ ਜੁੜੀਏ, ਅੰਮ੍ਰਿਤਧਾਰੀ ਹੋਈਏ, ਸ਼ਸਤਰਧਾਰੀ ਹੋਈਏ ਤੇ ਆਪਣੇ ਗੁਰੂਆਂ ਦੇ ਕਹੇ ਮਾਰਗ ਤੇ ਚੱਲੀਏ।
ਸਿੱਖ ਇਤਿਹਾਸ ਦੇ ਵਿੱਚ ਲੰਗਰਾਂ ਦੀ ਬਹੁਤ ਵੱਡੀ ਮਹਾਨਤਾ ਰਹੀ ਆ ਔਰ ਇਸੇ ਸਬੰਧ ਵਿੱਚ ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ 450 ਸਾਲਾ ਸ਼ਤਾਬਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦੁਨੀਆ ਭਰ ਦੇ ਵਿੱਚ ਜਿਹੜੀਆਂ ਸੰਗਤਾਂ ਗੋਇੰਦਵਾਲ ਸਾਹਿਬ ਆਉਣਗੀਆਂ, ਉਹਨਾਂ ਦੇ ਵਾਸਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਤਿਆਰ ਕੀਤੇ ਗਏ ਨੇ। ਔਰ ਇਹ ਵੀ ਇੱਕ ਜ਼ਿਕਰ ਮਿਲਦਾ ਕਿਉਂਕਿ ਦਾਨੇ ਪੁਰਸ਼ਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਕਿਸੇ ਵਕਤ ਇੱਥੇ ਜਗ੍ਹਾ ਦੇ ਉੱਪਰ ਅਕਬਰ ਬਾਦਸ਼ਾਹ ਆਇਆ ਸੀ ਔਰ ਉਹਨੇ ਵੀ ਗੁਰੂ ਸਾਹਿਬ ਨੂੰ ਕਿਹਾ ਸੀ ਕਿ ਜਿਹੜਾ ਮੈਂ ਚਾਹੁੰਦਾ ਕਿ ਮੇਰੀ ਕਮਾਈ ਦੇ ਵਿੱਚੋਂ ਕੁਝ ਮਹੀਨਿਆਂ ਦੇ ਵਾਸਤੇ, ਕੁਝ ਸਮੇਂ ਵਾਸਤੇ ਲੰਗਰ ਚੱਲਣਾ ਚਾਹੀਦਾ ਹੈ। ਪਰ ਗੁਰੂ ਸਾਹਿਬ ਨੇ ਕਿਹਾ ਸੀ ਇਹ ਜਿਹੜਾ ਲੰਗਰ ਹੈ ਸੰਗਤ ਦੀ ਦਸਵੰਧ ਦੀ ਮਾਇਆ ਦੇ ਨਾਲ ਚੱਲੇਗਾ, ਕੋਈ ਇੱਕ ਸ਼ਖਸ ਚਲਾ ਨਹੀਂ ਸਕਦਾ। ਔਰ ਇਸੇ ਦੇ ਤਹਿਤ ਅੱਜ ਵੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਲੰਗਰ ਚਲਾਏ ਜਾ ਰਹੇ ਨੇ। ਅੱਗੇ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।